ਇੰਨੀ ਕੈਲੀਬਰ ਹੈ ਵੀ ਅਸੀਂ ਉਹਨਾਂ ਦਾ ਜਦ ਸਪੋਰਟ ਕਰਦੇ ਹਾਂ ਤਾਂ ਉਹ ਸਾਡੇ ਮੁਕਾਬਲੇ ਵਿੱਚ ਸਾਰੇ ਕੰਮ ਕਰਕੇ, ਸਾਡੇ ਸਮਾਜ ਦੀ ਤਰੱਕੀ ਕਰਕੇ, ਸਾਡਾ ਸਮਾਜ ਦਾ ਹਿੱਸਾ ਬਣ ਕੇ ਆਪਣਾ ਨਾਮ ਸਾਰੇ ਦੇਸ਼ ਦੇ ਵਿੱਚ ਰੋਸ਼ਨ ਕਰ ਸਕਦੇ ਨੇ। ਹੈਲਨ ਕੈਲਰ, ਅਗਰ ਆਪਾਂ ਆਪਣਾ ਹਿਸਟਰੀ 'ਚ ਪਿੱਛੇ ਜਾਈਏ, ਹੈਲਨ ਕੈਲਰ, ਆਰਮਸਟਰੋਂਗ ਤੇ ਹੋਰ ਵੀ ਜਿਹੜੇ ਬੜੇ ਬੜੇ ਲੀਡਰਸ ਨੇ ਜਿਹੜੇ ਹੋਏ ਨੇ, ਜਿਨ੍ਹਾਂ ਨੇ ਸਮਾਜ ਸੇਵਾ ਕੀਤੀ ਹੈ, ਉਹ ਵੀ।
ਸਾਡੇ ਨਾਲ ਹਡਕੋ ਕੰਪਨੀ ਦੇ CMD ਵੀ ਖੜੇ ਨੇ ਸੰਜੇ ਜੀ, ਜਿਨ੍ਹਾਂ ਦੇ ਵੱਲੋਂ ਕਿ ਇਹ ਸਾਰਾ ਵਾ ਜਿਹੜਾ ਬਹੁਤ ਵੱਡਾ ਕੰਟਰੀਬਿਊਸ਼ਨ ਕੀਤਾ ਗਿਆ। ਸਰ, ਦੇਖਿਆ ਵਾ ਕਿ ਹਡਕੋ ਕੰਪਨੀ ਦਾ ਬੜਾ ਵੱਡਾ ਯੋਗਦਾਨ ਹੈ ਸਮਾਜ ਸੇਵਾ ਤੇ, ਖਾਸ ਕਰਕੇ ਇਹ ਲੋਕਾਂ ਲਈ ਜਿਹੜੇ ਕਿ ਦਿਵਿਆਂਗ ਨੇ। ਤਾਂ ਸਰ, ਅਜਿਹੇ ਪ੍ਰੋਗਰਾਮ ਹਡਕੋ ਕੰਪਨੀ ਵੱਲੋਂ ਭਵਿੱਖ ਦੇ ਵਿੱਚ ਵੀ ਉਲੀਕੇ ਜਾਣਗੇ?
हडको का हर वक्त ये प्रयास रहता है कि हम अपने सामाजिक दायित्वों को किस तरीके से अच्छी तरीके से पूरा कर पाएँ और जहाँ तक इस पैसे की रीच हो सकती है जिनको ज़रूरत है, और उसके तहत हमने अलिमको के साथ काम किया। यहाँ के डिस्ट्रिक्ट एडमिनिस्ट्रेशन ने बहुत सपोर्ट किया। ये बहुत ही कम समय में हमने आइडेंटिफाई किए लोग और उन तक ये सुविधा पहुँचाई गई और मुझे पूर्ण विश्वास है कि इस चीज़ की इन लोगों को ज़रूरत थी और ये समाज में और अच्छी तरह अपनी भागीदारी निभाएंगे।
ਜਿਵੇਂ ਕਿ ਸਰ ਨੇ ਕਿਹਾ ਵਾ ਕਿ ਹਡਕੋ ਕੰਪਨੀ ਆਪਣੀ ਰਿਸਪੌਂਸਿਬਿਲਟੀ ਨੂੰ ਲੈ ਕੇ ਪੂਰੀ ਅਵੇਅਰ ਹੈ ਤੇ ਫਿਊਚਰ ਦੇ ਵਿੱਚ ਵੀ ਜਿੱਥੇ ਵੀ ਉਹਨਾਂ ਦੀ ਜ਼ਰੂਰਤ ਹੋਊਗੀ, ਉਹ ਆਪਣੀ ਜਿਹੜੀ ਕੰਟਰੀਬਿਊਸ਼ਨ ਹੈ ਦੇਣ ਦੇ ਲਈ ਤਿਆਰ ਰਹਿਣਗੇ। ਸਾਡੇ ਨਾਲ ਡੀਐਸਐਸਓ ਸਰ ਟਵਾਣਾ ਸਾਹਿਬ ਵੀ ਖੜੇ ਨੇ। ਸਰ, ਦੇਖਿਆ ਵਾ ਕਿ ਸਰਕਾਰ ਦਾ ਜਿਹੜਾ ਕੰਟਰੀਬਿਊਸ਼ਨ ਹੈ, ਸਰਕਾਰ ਦਾ ਜਿਹੜਾ ਸਹਿਯੋਗ ਹੈ, ਉਹ ਅਜਿਹੇ ਕੰਮਾਂ ਦੇ ਵਿੱਚ ਬਹੁਤ ਮਹੱਤਵ ਰੱਖਦਾ ਵਾ। ਤਾਂ ਸਰ, ਜਿਹੜਾ ਅੱਜ ਦਾ ਇਹ ਆਯੋਜਨ ਹੈ, ਹਡਕੋ ਕੰਪਨੀ, ਐਲਿਮਕੋ ਤੇ ਤੁਹਾਡੇ ਸਾਰਿਆਂ ਵੱਲੋਂ ਜਿਹੜਾ ਜੁਆਇੰਟ ਉਪਰਾਲਾ ਵਾ, ਇਹਦੇ ਬਾਰੇ ਕੀ ਕਹੋਗੇ?
ਅਸੀਂ ਪਹਿਲਾਂ ਤਾਂ ਤੁਹਾਡਾ ਸਾਰਾ ਮੀਡੀਆ ਦਾ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਸਾਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ, ਸਮੂਹ ਖੰਨਾ ਵਾਸੀਆਂ ਦਾ। ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਪਹਿਲ ਕੀਤੀ ਗਈ ਵੀ ਇਹ ਜਿਹੜਾ ਹੈਗਾ 20 ਫਰਵਰੀ ਨੂੰ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, 20 ਫਰਵਰੀ ਨੂੰ ਸਾਡਾ ਅਸੈਸਮੈਂਟ ਦਾ ਕੈਂਪ ਲੱਗਿਆ ਸੀ। ਅੱਜ 4 ਮਾਰਚ ਹੈਗਾ ਤੇ ਸਰ ਦੀ ਬਦੌਲਤ ਹੈ, ਸੀਐਮਡੀ ਸਾਹਿਬ ਹਡਕੋ ਦੇ ਸਾਡੇ ਵਿਚਕਾਰ ਮੌਜੂਦ ਨੇ, ਉਹਨਾਂ ਦੀ ਬਦੌਲਤ ਹੈ ਵੀ ਇੰਨੀ ਛੇਤੀ ਇਹ ਸਮਾਨ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ, ਨਹੀਂ ਲੋਕ ਪਰਚੀਆਂ ਸੰਭਾਲਦੇ ਹੀ ਫਿਰੀ ਜਾਂਦੇ ਹੈਗੇ ਨੇ। ਤੇ ਅਸੀਂ ਬੜਾ ਧੰਨਵਾਦ ਕਰਦੇ ਹੈਗਾ, ਲਿਮਕੋ ਤੋਂ ਅਸ਼ਵਿੰਦਰ ਸਰ ਆਏ ਨੇ ਮੇਰੇ ਨਾਲ, ਅਸ਼ਵਿੰਦਰ ਜੀ ਦਾ ਵੀ ਬੜਾ ਧੰਨਵਾਦ ਆ, ਸਾਹੂ ਜੀ ਦਾ, ਸਾਰੀ ਲਿਮਕੋ ਦੀ ਟੀਮ ਜਿਨ੍ਹਾਂ ਨੇ ਅਸੈਸਮੈਂਟ ਕੀਤੀ, ਜਿਹੜੇ ਅੱਜ ਡਿਸਟ੍ਰੀਬਿਊਸ਼ਨ ਤੇ ਪਹੁੰਚੇ ਨੇ। ਸਮੂਹ ਖੰਨਾ ਵਾਸੀਆਂ ਦਾ ਬਹੁਤ ਧੰਨਵਾਦ ਹੈ। ਇਹ ਬਹੁਤ ਵੱਡਾ ਉਪਰਾਲਾ ਹੈਗਾ, ਕਿਉਂਕਿ ਇੱਕ ਦਿਵਿਆਂਗ ਨੂੰ ਹੀ ਪਤਾ ਹੈ ਵੀ ਉਹਦੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਸਮੱਸਿਆਵਾਂ ਹੈਗੀਆਂ ਨੇ, ਤੇ ਇਹ ਬਹੁਤ ਵੱਡਾ ਉਪਰਾਲਾ, ਬੜਾ ਨੇਕੀ ਦਾ ਕੰਮ ਹੈ। Thank you ਤੁਹਾਡਾ ਸਾਰਿਆਂ ਦਾ ਜੀ।
Thank you very much ਜੀ। ਜਿਵੇਂ ਕਿ ਤੁਸੀਂ ਦੇਖਿਆ ਵਾ, ਪਿੱਛੇ 140 ਬੈਨੀਫੀਸ਼ੀਅਲ ਲੋਕ ਨੇ ਜੀ, ਜਿਨ੍ਹਾਂ ਨੂੰ ਅੱਜ ਇਸ ਚੀਜ਼ ਦੇ ਵਿੱਚ ਜਿਹੜੇ ਅਲੱਗ-ਅਲੱਗ ਇੰਸਟਰੂਮੈਂਟਸ ਨੇ, ਜਿਹੜੇ ਅਲੱਗ-ਅਲੱਗ ਵਹੀਕਲਸ ਨੇ, ਉਹ ਦਿੱਤੇ ਜਾਣਗੇ। ਤੁਸੀਂ ਮੇਰੇ ਪਿੱਛੇ ਵਿੱਕੀ ਜੀ ਤੁਹਾਨੂੰ ਦਿਖਾ ਵੀ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੀ ਕਿੱਡੀ ਵੱਡੀ ਨੇਕੀ ਦਾ, ਕਿੰਨੀ ਵੱਡੀ ਪੁੰਨ, ਕਿੰਨੀ ਵੱਡੀ ਇਨਸਾਨੀਅਤ ਦਾ ਕੰਮ ਹੈ ਕਿ ਇੱਕ ਦਿਵਿਆਂਗ ਬੰਦਾ ਜਦ ਆਪਣੇ ਜੋਗਾ ਹੋ ਜਾਊਗਾ, ਆਪਣੇ ਤੇ ਡਿਪੈਂਡ ਹੋ ਜਾਊਗਾ, ਤਾਂ ਨਾ ਤਾਂ ਉਹ ਪਰਿਵਾਰ ਤੇ ਨਾ ਹੀ ਸਮਾਜ ਤੇ ਬੋਝ ਰਹੂਗਾ। ਹੋ ਸਕਦਾ ਅਜਿਹੀ ਚੀਜ਼ਾਂ ਤੋਂ ਪ੍ਰੇਰਨਾ ਲੈ ਕੇ ਹੋਰ ਵੀ ਅਜਿਹੀਆਂ ਕੰਪਨੀਆਂ ਅਜਿਹੇ ਸਮਾਜਿਕ ਕੰਮਾਂ ਦੇ ਲਈ ਅੱਗੇ ਆਉਣ, ਤਾਂ ਕਰਕੇ ਮਨੁੱਖਤਾ ਦੀ ਜਿਹੜੀ ਸੇਵਾ ਵਾ ਉਹ ਪ੍ਰੋਪਰ ਢੰਗ ਦੇ ਨਾਲ ਕੀਤੀ ਜਾ ਸਕੇ। Thank you ਜੀ, thank you very much. Harpreet Ahluwalia, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਰਾਮਗੜ੍ਹੀਆ ਭਵਨ, GT road, Khanna ਵਿਖੇ ਪਹੁੰਚੀ ਹੈ, ਜਿੱਥੇ ਕਿ ਹਡਕੋ ਕੰਪਨੀ, ਐਮਕੋ ਕੰਪਨੀ ਤੇ ਸਰਕਾਰ ਦੇ ਵੱਲੋਂ ਇੱਕ ਜੁਆਇੰਟ ਉਪਰਾਲਾ ਕੀਤਾ ਗਿਆ ਵਾ ਕਿ ਜਿਹਦੇ ਵਿੱਚ ਕੁਤਰਿਮ, ਜਿਹੜੇ ਕਿ ਆਪਾਂ ਕਹਿ ਦਿੰਦੇ ਆ ਆਰਟੀਫੀਸ਼ੀਅਲ ਆਰਗਨਸ ਨੇ, ਜਿਹੜੇ ਕਿ ਉਹ ਲੋਕਾਂ ਦੇ ਵਿੱਚ ਡਿਸਟ੍ਰੀਬਿਊਟ ਕੀਤੇ ਗਏ ਨੇ, ਜਿਹਦੇ ਵਿੱਚ ਕਿ ਦਿਵਿਆਂਗ ਲੋਕਾਂ ਦੀ ਮਦਦ ਹੋ ਸਕੇ। ਉੱਥੇ ਹੀ ਜਿੱਥੇ ਅਲੱਗ-ਅਲੱਗ ਸਮਾਜ ਸੇਵੀ ਸੰਸਥਾਨਾਂ ਦੇ ਨੁਮਾਇੰਦੇ ਪਹੁੰਚੇ ਨੇ, ਸਾਡੇ ਸ਼ਹਿਰ ਦੇ ਮਾਨਯੋਗ ਐਮਐਲਏ ਸਾਹਿਬ ਦੇ ਫਾਦਰ ਭੁਪਿੰਦਰ ਸਿੰਘ ਸੌਂਜ ਵੀ ਪਹੁੰਚੇ ਨੇ। ਆ ਉਹਨਾਂ ਤੋਂ ਜਾਣਦੇ ਆ। ਸਰ, ਦੇਖਿਆ ਕਿ ਸਰਕਾਰ ਦਾ ਅਜਿਹੇ ਇਵੈਂਟਾਂ ਦੇ ਵਿੱਚ ਬੜਾ ਵੱਡਾ ਕੰਟਰੀਬਿਊਸ਼ਨ ਹੁੰਦਾ ਵਾ, ਤਾਂ ਸਰ, ਅਜਿਹੀਆਂ ਇਵੈਂਟਸ ਨੂੰ ਅੱਗੇ ਤੋਂ ਵੀ ਕੰਟੀਨਿਊ ਕਰਨ ਦਾ ਜਿਹੜਾ ਪਲਾਨ ਹੈ, ਸਰਕਾਰ ਬਣਾ ਰਹੀ ਹੈ?
ਪਹਿਲਾਂ ਤਾਂ ਜੀ ਇੱਥੇ AV18 ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਜਿੱਥੇ ਤੱਕ ਗੱਲ ਹੈ ਕਿ ਇਹ ਜੋ ਕੈਂਪ ਲਗਾਇਆ ਰਿਹਾ ਸਾਡੇ ਹੁਡਕੋ ਕੰਪਨੀ ਦੇ MD Sanjay ਜੀ ਵੱਲੋਂ ਖੰਨੇ ਵਿੱਚ ਰਾਮਗੜ੍ਹੀਆ ਭਵਨ ਦੇ ਵਿੱਚ ਇੱਕ ਬਹੁਤ ਵਿਸ਼ਾਲ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਜ਼ਰੂਰਤਮੰਦਾਂ ਨੂੰ ਇੱਥੇ ਉਹਨਾਂ ਨੂੰ ਟਰਾਈਸਾਈਕਲ ਵੰਡੇ ਜਾਣਗੇ। ਜਿਨ੍ਹਾਂ ਦੇ ਅੰਗ ਕੋਈ ਅੰਗਹੀਣ ਉਹਨਾਂ ਨੂੰ ਆਰਟੀਫਿਸ਼ਲ ਅੰਗ ਦਿੱਤੇ ਜਾਣਗੇ। ਜਿਹੜੇ ਕੋਈ ਸੁਣਨ ਦੀ ਪ੍ਰੋਬਲਮ ਉਹਨਾਂ ਨੂੰ ਹੀਅਰਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ। ਇਹ ਜੋ ਸਾਰਾ ਕੰਮ ਹੈ, ਇਹ ਸਾਡੀਆਂ ਇੱਥੇ ਦੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ, ਸਾਡੇ ਜਿਹੜੇ ਸੁਸਾਇਟੀ ਦੇ ਬੰਦੇ ਨੇ, ਇੱਥੇ ਸਮਾਜ ਸੇਵਕ ਸਾਡੇ ਨੇਗੀ ਸਾਹਿਬ ਖੜ੍ਹੇ ਨੇ, ਨਿੰਮਾ ਜੀ ਖੜ੍ਹੇ ਨੇ, ਸਾਰੇ ਬੰਦੇ ਸਾਡੇ ਬਾਬਾ ਜੀ ਖੜ੍ਹੇ ਨੇ, ਇਹਨਾਂ ਦੇ ਸਹਿਯੋਗ ਨਾਲ ਇਹ ਕੰਮ ਨੇਪਰੇ ਚੜ੍ਹਿਆ। ਸਾਡੇ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਅਸੀਂ ਇਹ ਕੈਂਪ ਲਾਏ ਹੈ ਔਰ ਅੱਗੇ ਨੂੰ ਵੀ ਇਹ ਕੈਂਪ ਲੱਗਦੇ ਰਹਿਣਗੇ। ਕੱਲ੍ਹ ਵੀ ਇੱਕ ਕੈਂਪ ਲੁਧਿਆਣੇ ਵਿੱਚ ਲੱਗੇਗਾ ਅਤੇ ਅਗਲੇ ਮਹੀਨੇ ਪਲੈਨਿੰਗ ਬਣਾਈ ਜਾ ਰਹੀ ਕਿ ਅਸੀਂ ਮਾਛੀਵਾੜਾ ਸਾਈਡ 'ਤੇ ਵੀ ਕੈਂਪ ਲਗਾਈਏ। ਜਿੱਥੇ ਜਿੱਥੇ ਕੋਈ ਅੰਗਹੀਣ ਹੈਗਾ ਅਸੀਂ ਉਹਨਾਂ ਦਾ ਜਾ ਕੇ ਉੱਥੇ ਉਹਨਾਂ ਦਾ ਇਸ ਤਰ੍ਹਾਂ ਦੀ ਕੋਈ ਹੈਲਪ ਕਰੀਏ। ਸੋ ਸਾਰਿਆਂ ਦਾ ਤੁਹਾਡਾ ਇੱਥੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ।
Thank you very much ਜੀ। ਸਾਡੇ ਨਾਲ ਚੰਦਨ ਨੇਗੀ ਜੀ ਵੀ ਖੜ੍ਹੇ ਨੇ। ਨੇਗੀ ਸਾਹਿਬ, ਦੇਖਿਆ ਬੜੀ ਵੱਡੀ ਜ਼ਿੰਮੇਵਾਰੀ ਹੈ ਜੀ। ਸਮਾਜ ਸੇਵੀ ਸੰਸਥਾਨ ਕਹਿ ਦੇਣਾ ਬੜਾ ਸੌਖਾ ਵਾ, ਬਟ ਜ਼ਰੂਰਤਮੰਦ ਲੋਕਾਂ ਨੂੰ ਲੱਭਣਾ, ਆਈਡੈਂਟੀਫਾਈ ਕਰਨਾ ਤੇ ਉਹਨਾਂ ਦਾ ਹੋਮਵਰਕ ਕਰਕੇ ਵੱਡੀਆਂ ਕੰਪਨੀਆਂ ਤੱਕ ਜਾਂ ਜਿਹੜੇ ਵੀ ਵੱਡੇ ਅਦਾਰੇ ਨੇ ਉਹਨਾਂ ਨੂੰ ਦੱਸਣਾ ਕਿ ਇਹ ਬੰਦੇ ਜ਼ਰੂਰਤਮੰਦ ਨੇ। ਸਰ, ਕਿਵੇਂ ਇਹ ਚੀਜ਼ ਹੈ ਜਿਹੜੀ ਅਸੈਸਮੈਂਟ ਹੁੰਦੀ ਹੈ, ਕਿਵੇਂ ਇਹ ਚੀਜ਼ ਦੀ ਮੈਨੇਜਮੈਂਟ ਹੁੰਦੀ ਹੈ? ਅੱਜ ਜਿਹੜਾ ਐਡਾ ਵੱਡਾ ਉਪਰਾਲਾ ਹੋ ਰਿਹਾ, ਇਸ ਬਾਰੇ ਤੁਸੀਂ ਕੀ ਕਹੋਗੇ?
ਵਾਲੀਆ ਜੀ, ਇਹ ਜਿਹੜਾ ਇਵੈਂਟ ਹੈ ਜਿਹੜਾ, ਇਹਦੇ ਵਿੱਚ ਤੁਹਾਡਾ ਵੀ ਜਿਹੜਾ ਮੀਡੀਆ ਦਾ ਵੀ ਉਹ ਵੀ ਸਾਨੂੰ ਬੜਾ ਸਾਥ ਰਹਿੰਦਾ ਹੈ। ਅਸੀਂ 20 ਫਰਵਰੀ ਨੂੰ ਕੈਂਪ ਲਾਇਆ ਸੀ, ਉੱਥੇ ਰਜਿਸਟ੍ਰੇਸ਼ਨ ਹੋਈ ਸੀ ਸਾਰੇ ਬੰਦਿਆਂ ਦੀ। ਉਹਦੇ ਵਿੱਚ ਹੀ ਸਾਰੇ ਹੁਡਕੋ ਕੰਪਨੀ ਦੇ, ਇਲਿਮਕੋ ਕੰਪਨੀ ਦੇ, ਹੁਡਕੋ ਕੰਪਨੀ ਦੇ ਸਾਰੇ GM ਸਾਹਿਬ, AGM ਸਾਹਿਬ ਜੋ ਵੀ ਨੇ, ਸਾਡੇ ਟਿਵਾਣਾ ਸਾਹਿਬ ਹੈ, ਬਾਲ ਵਿਕਾਸ ਤੋਂ ਲੁਧਿਆਣੇ ਤੋਂ ਅਧਿਕਾਰੀ ਨੇ, ਡਿਸਟ੍ਰਿਕਟ ਤੋਂ ਜ਼ਿਲ੍ਹੇ ਦੇ ਅਧਿਕਾਰੀ, MLA ਸਾਹਿਬ ਦੇ ਫਾਦਰ ਸਾਹਿਬ ਖੜ੍ਹੇ ਹੈ ਭੁਪਿੰਦਰ ਸਿੰਘ ਸੌਂ ਜੀ। ਇਹ ਸਾਰਿਆਂ ਦਾ ਰਲ ਮਿਲ ਕੇ ਜਿਹੜਾ ਇਹ ਬਹੁਤ ਬੜਾ ਇੱਕ ਉਪਰਾਲਾ ਹੈ ਜੀ। ਤਾਂ ਮੈਂ ਸਮਝਦਾ ਵੀ ਖੰਨੇ ਸ਼ਹਿਰ ਵਾਸਤੇ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕੰਪਨੀਆਂ ਵੱਲੋਂ ਕੀਤਾ ਜਾ ਰਿਹਾ, ਬਹੁਤ ਬੜੀ ਦੇਣ ਸਮਝਦਾ ਮੈਂ। ਤੁਸੀਂ ਦੇਖ ਹੀ ਰਹੋ ਕੈਮਰੇ ਨਾਲ ਕਿੰਨੇ ਲੋਕ ਇਹਦੇ 'ਚ ਜਿਹੜੀ ਦਿਵਿਆਂਗ ਨੇ, ਇੱਕ ਬਹੁਤ ਬੜੀ ਲਾਈਨ ਹੈ, ਬਹੁਤ ਬੜੀ ਲਾਈਨ ਹੈ। ਇਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਉਹ ਗੁਰੂ ਮਹਾਰਾਜ ਦੀ ਕਿਰਪਾ ਹੋਊਗੀ, ਇਹਨੂੰ ਵੀ ਅੱਗੇ ਵਾਸਤੇ ਵੀ ਅਸੀਂ ਇਸ ਤਰ੍ਹਾਂ ਰਜਿਸਟ੍ਰੇਸ਼ਨ ਕਰਦੇ ਰਹਾਂਗੇ। ਤਾਂ ਅਪੀਲ ਕਰਾਂਗੇ ਕੰਪਨੀਆਂ ਨੂੰ ਵੀ, ਇੱਧਰ ਸਰਕਾਰ ਨੂੰ ਵੀ, ਅਤੇ ਸਾਡੇ ਸਾਰੀ ਜਿਹੜੀ ਖੰਨੇ ਦੀ ਸਮਾਜ ਸੇਵੀ ਸੰਸਥਾਵਾਂ, ਅਸੀਂ ਹਰ ਟਾਈਮ ਖੜ੍ਹੇ। ਸਾਨੂੰ ਹੁਣ ਕਹਿਣਾ ਨਹੀਂ ਚਾਹੀਦਾ, ਕਹਿਣਾ ਹੀ ਪੈਂਦਾ। 12-15 ਦਿਨ ਹੋ ਗਏ ਅਸੀਂ ਲੱਗੇ, ਪੰਜ ਟਰੱਕ ਮਾਲ ਦੇ ਅਨਲੋਡ ਕਰਾਏ ਕੱਲ੍ਹ। ਤਾਂ ਸਾਰਾ ਇਹ ਮਾੜਾ ਮੋਟਾ ਇੰਤਜ਼ਾਮ ਕਰਨਾ ਹੁੰਦਾ। ਕਰਨ ਵਾਲਾ ਤਾਂ ਪਰਮਾਤਮਾ, ਇਸ ਦਾ ਇੱਕ ਸਾਥ ਦੇਣਾ ਤੁਹਾਡੇ ਲੋਕਾਂ ਦਾ ਸਾਰਿਆਂ ਦਾ ਸਾਥ ਹੈ। ਅਤੇ ਅਸੀਂ ਚਾਹੁੰਦੇ ਵੀ ਜਿਹੜਾ ਦਿਵਿਆਂਗ ਬੰਦੇ ਲੋਕ ਨੇ, ਉਹਨਾਂ ਨੂੰ ਦੇਖ ਕੇ ਸਾਨੂੰ ਵੀ ਇਹ ਹੁੰਦਾ ਵੀ ਸਾਡੀ ਕੋਸ਼ਿਸ਼ ਹੋਊਗੀ ਤੁਹਾਡੇ ਸਾਰੇ ਲੋਕਾਂ ਨਾਲ ਰਲ ਮਿਲ ਕੇ ਅੱਗੇ ਵੀ ਇਹ ਜਿਹੜਾ ਪ੍ਰੋਗਰਾਮ ਹੈ ਸਾਡਾ ਜਾਰੀ ਰਹੂਗਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ।
Thank you very much ਜੀ। ਕਹਿੰਦੇ ਨੇ team work is equal to dream work. ਸਾਡੇ ਨਾਲ ਨਿਰਮਲ ਸਿੰਘ ਨਿੰਮਾ ਜੀ ਵੀ ਖੜ੍ਹੇ ਨੇ, ਸਾਡੇ ਸ਼ਹਿਰ ਦੇ ਬੜੇ ਮੰਨੇ ਪਰਮੰਨੇ ਸਮਾਜ ਸੇਵੀ ਵੀ ਨੇ, ਕਲਮ ਨਾਲ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਨੇ। ਨਿੰਮਾ ਜੀ, ਦੇਖਿਆ ਵਾ ਕਿ ਸਮਾਜ ਦੇ ਵਿੱਚ ਬੜਾ ਵੱਡਾ ਇਹੋ ਜਿਹਾ ਇੱਕ ਦਾਇਰਾ ਵੈ, ਇੱਕ ਲੋਕ ਨੇ ਕਿ ਜਿਨ੍ਹਾਂ ਨੂੰ ਸਮਾਜ ਸੇਵਾ ਦੇ ਕੰਮਾਂ ਦੀ ਬੜੀ ਜ਼ਰੂਰਤ ਹੈ। ਸਰਕਾਰਾਂ ਜਿੱਥੇ ਤੱਕ ਪਹੁੰਚ ਕਰ ਸਕਦੀਆਂ ਨੇ, ਆਮ ਬੰਦਾ ਜਿੱਥੇ ਤੱਕ ਪਹੁੰਚ ਕਰ ਸਕਦਾ, ਬਟ ਜਿੱਥੇ ਸਮਾਜ ਸੇਵੀ ਸੰਸਥਾਨ ਤੇ ਤੁਹਾਡੇ ਵਰਗੇ ਭਰਾ ਧਰਾਤਲ 'ਤੇ ਪਹੁੰਚ ਕਰਦੇ ਨੇ, ਤਾਂ ਜਿਵੇਂ ਅੱਜ ਸਰ ਇਹ ਇਵੈਂਟ ਆਯੋਜਿਤ ਹੋ ਰਹੀ ਹੈ, ਤੁਸੀਂ ਇਹੋ ਜਿਹੀਆਂ ਇਵੈਂਟਾਂ ਨੂੰ ਕਿਸ ਹਿਸਾਬ ਨਾਲ ਦੇਖਦੇ ਹੋ ਤੇ ਅੱਗੇ ਤੇ ਸਮਾਜ ਦੇ ਵਿੱਚ ਅਜਿਹੀਆਂ ਇਵੈਂਟਾਂ ਦੀ ਕਿੰਨੀ ਕੁ ਹੋਰ ਜ਼ਰੂਰਤ ਹੈ?
ਅੱਜ ਦੀ ਜੋ ਇਵੈਂਟ ਹੈ, ਇਹ ਨਰ ਸੇਵਾ ਨੂੰ ਲੈ ਕੇ ਬਹੁਤ ਵੱਡੀ ਇਵੈਂਟ ਹੈ, ਕਿਉਂਕਿ ਇਨਸਾਨੀਅਤ ਦਾ ਜਿਹੜਾ ਭਲਾ ਇਹ ਸਮਾਜ ਸੇਵੀ ਸੰਸਥਾਵਾਂ, ਸਰਕਾਰਾਂ ਅਤੇ ਕੰਪਨੀਆਂ ਵੱਲੋਂ ਕੀਤਾ ਜਾ ਰਿਹਾ ਹੈ। ਮੇਰੀ ਨਿਗਾਹ 'ਚ ਇਹ ਤੋਂ ਉੱਪਰ ਹੋਰ ਕੋਈ ਉੱਤਮ ਕੰਮ ਨਹੀਂ ਹੋ ਸਕਦਾ। ਧੰਨਵਾਦ ਜੀ।
ਬਹੁਤ ਵਧੀਆ ਉਹਨਾਂ ਨੇ ਸ਼ਾਰਟ ਐਂਡ ਬਰੀਫ ਗੱਲ ਕਹੀ। ਸਾਡੇ ਵਿੱਚ ਉਹ ਲੋਕ ਵੀ ਨੇ ਜਿਨ੍ਹਾਂ ਨੂੰ ਕਿ ਅੱਜ ਦੇ ਇਸ ਕੈਂਪ ਦਾ ਬੈਨੀਫਿਟ ਮਿਲ ਰਿਹਾ ਵਾ। ਸਾਡੇ ਨਾਲ ਬਜ਼ੁਰਗ ਨੇ ਜਿਹੜੇ ਕਿ ਪਹਿਲਾਂ ਇਹ ਚੀਜ਼ ਤੋਂ ਅਸਮਰਥ ਸੀ, ਬਟ ਅੱਜ ਇਹ ਵਹੀਕਲ ਮਿਲਣ ਦੇ ਨਾਲ ਦੇਖਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਤਬਦੀਲੀ ਹੈ ਤੇ ਅੱਜ ਦੀ ਇਸ ਇਵੈਂਟ ਦੇ ਵਿੱਚ ਉਹ ਆਪ ਕੀ ਕਹਿਣਾ ਚਾਹੁੰਦੇ ਨੇ। ਸਰ, ਅੱਜ ਖੁਸ਼ ਹੋ ਜੀ ਜੋ ਵੀ ਸਰਕਾਰ ਵੱਲੋਂ ਤੇ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਵੱਲੋਂ ਉਪਰਾਲਾ ਹੋਇਆ?
ਹਾਂਜੀ, ਖੁਸ਼ ਹਾਂ ਜੀ ਸਾਰੇ। ਹਾਂਜੀ, ਗੌਰਮੈਂਟ ਨੇ ਬਹੁਤ ਵਧੀਆ ਕੀਤਾ ਜੀ, ਦੇ ਦਿੱਤੀ ਜੀ ਸਾਨੂੰ ਇਹ ਸਾਈਕਲੀਆਂ।
ਹੁਣ ਤੁਸੀਂ ਆਪਣੇ ਜੋਗਾ, ਤੁਹਾਨੂੰ ਲੱਗਦਾ ਵਾ ਜੀ ਕਿ ਜ਼ਿੰਦਗੀ ਥੋੜ੍ਹੀ ਜਿਹੀ ਸੁਖਾਲੀ ਹੋ ਜੂ?
ਹਾਂਜੀ ਹਾਂਜੀ, ਜ਼ਿੰਦਗੀ 'ਚ ਸੁਖਾਲੀ ਹੋ ਜੂ ਜੀ, ਬਾਹਰ ਬੂਰ ਅੰਦਰ ਜਾ ਸਕਦੇ ਹਾਂ ਜੀ।
ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪਿੱਛੇ ਕਈ ਭੈਣਾਂ, ਬਜ਼ੁਰਗ ਮਾਤਾਵਾਂ ਜਿਨ੍ਹਾਂ ਨੇ ਕਿ ਇਸ ਚੀਜ਼ ਦਾ। ਭੈਣ ਜੀ, ਜਿਵੇਂ ਅੱਜ ਤੁਹਾਨੂੰ ਇਹ ਮਸ਼ੀਨ ਮਿਲੀ ਹੈ ਤਾਂ ਤੁਹਾਨੂੰ ਲੱਗਦਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਨਾਲ ਕੀ ਫਰਕ ਪਊਗਾ?
ਹਾਂਜੀ, ਉੱਦਾਂ ਮੈਂ ਬੜੇ ਔਖੇ ਹੋਏ ਸੀ, ਹੁਣ ਠੀਕ ਆ ਬਿਲਕੁਲ। ਹਾਂਜੀ।
ਠੀਕ ਹੈ ਜੀ, ਸਾਡੇ ਨਾਲ ਪਿੱਛੇ ਹੋਰ ਬਜ਼ੁਰਗ ਵੀ ਨੇ। ਬਾਬਾ ਜੀ, ਇਹ ਚੀਜ਼ ਮਿਲਣ ਦੇ ਨਾਲ ਜ਼ਿੰਦਗੀ ਦੇ ਵਿੱਚ ਕੀ ਤੁਹਾਨੂੰ ਮਹਿਸੂਸ ਹੋ ਰਿਹਾ, ਅੱਜ ਕੀ ਫਰਕ ਪਿਆ?
ਇਹ ਫਰਕ ਹੈ ਜੀ, ਅਸੀਂ ਜਦ ਦੂਰ ਨੇੜੇ 2-4 ਕਿਲੋਮੀਟਰ ਜਾਣਾ ਸਾਨੂੰ ਬਹੁਤ ਸੌਖਾ ਹੋ ਗਿਆ, ਨਹੀਂ ਅਸੀਂ ਜਾ ਨਹੀਂ ਸੀ ਸਕਦੇ। ਹਾਂਜੀ, ਧੰਨਵਾਦ ਆ ਜੀ।
ਜਿਵੇਂ ਕਿ ਤੁਸੀਂ ਦੇਖਿਆ ਵਾ ਸਾਰੇ ਬੰਦੇ, ਜਦੋਂ ਬੰਦਾ ਕਹਿੰਦੇ ਨਹੀਂ ਆਪਣੇ ਜੋਗਾ ਹੋ ਜਾਂਦਾ ਤਾਂ ਉਹ ਉਸ ਪਰਮਾਤਮਾ ਦਾ, ਸਰਕਾਰਾਂ ਦਾ ਤੇ ਸਾਰੇ ਹੀ ਸਾਡੇ ਦਾਨਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਕਿ ਇਸ ਲੋਕਾਂ ਬਾਰੇ ਸੋਚਿਆ ਤੇ ਅੱਜ ਇਹਨਾਂ ਨੂੰ ਇੱਕ ਤਰ੍ਹਾਂ ਦਾ ਆਪਣੇ ਆਪ 'ਚ ਸੰਪੰਨ ਹੋਣ ਦਾ ਮੌਕਾ ਦਿੱਤਾ। Thank you ਜੀ, thank you very much.
ਅਸੀਂ ਸਲਿੱਪਾਂ ਦਿੱਤੀਆਂ ਸੀ, ਜੋ ਉਹਨਾਂ ਨੂੰ ਜ਼ਰੂਰਤਾਂ ਸੀਗੀਆਂ, ਅੱਜ ਉਹਨਾਂ ਦੀ ਜ਼ਰੂਰਤਾਂ ਦੀ ਪੂਰਤੀ ਲਈ ਇੱਥੇ ਉਹ ਲੋਕਾਂ ਨੂੰ ਸਾਰਾ, ਜਿੰਨਾ ਵਿੱਚ ਵੀਲ ਚੇਅਰ, ਪੌੜੀਆਂ ਵਗੈਰਾ ਹੋ ਗਈਆਂ, ਆਪਣੇ ਕੰਨਾਂ ਦੀਆਂ ਮਸ਼ੀਨਾਂ ਹੋ ਗਈਆਂ ਔਰ ਸਾਰਾ ਕੁਝ, ਟਰਾਈ ਸਾਈਕਲ ਹੋ ਗਏ, ਮੋਟਰ ਵਾਲੀਆਂ ਸਾਈਕਲ ਹੋ ਗਈਆਂ, ਉਹ ਸਾਰੀਆਂ ਵੰਡ ਰਹੇ ਆ।
ਜਿਵੇਂ ਕਿ ਮੈਮ ਨੇ ਦੱਸਿਆ ਵਾ, ਪਹਿਲਾਂ ਜਿਹੜੀ ਚੀਜ਼ ਸ਼ਾਰਟ ਲਿਸਟ ਕੀਤੀ ਗਈ ਸੀ, ਜਿਨ੍ਹਾਂ ਦੀਆਂ ਜਿਹੜੀਆਂ ਪਰਚੀਆਂ ਨੇ ਕੱਟੀਆਂ ਗਈਆਂ, ਅੱਜ ਉਹਨਾਂ ਨੂੰ ਉਹ ਚੀਜ਼ ਦੀ ਜਿਹੜੀ ਡਿਲੀਵਰੀ ਦਿੱਤੀ ਜਾ ਰਹੀ ਹੈ। ਅਸੀਂ ਵੀ ਅਲਿਮਕੋ ਕੰਪਨੀ, ਹੁਡਕੋ ਕੰਪਨੀ, ਸਾਡੇ DSSO sir ਤੇ ਅਲੱਗ-ਅਲੱਗ ਸਮਾਜ ਸੇਵੀ ਸੰਸਥਾਨਾਂ ਦੇ ਬੜੇ ਧੰਨਵਾਦੀ ਹਾਂ ਜਿਹੜੇ ਕਿ ਅਕਸਰ ਅਜਿਹੇ ਨੇਕੀ, ਸਮਾਜਿਕ ਤੇ ਜ਼ਰੂਰਤਮੰਦ ਲੋਕਾਂ ਦੇ ਲਈ ਉਪਰਾਲੇ ਵਿੱਢਦੇ ਰਹਿੰਦੇ ਨੇ। Thank you ਜੀ, thank you very much. ਅਦਾਰੇ ਦੇ ਮੁਲਾਜ਼ਮ ਭਾਈਚਾਰੇ ਦੇ ਵੀ ਨੇ ਜਿਨ੍ਹਾਂ ਨੇ ਕਿ ਇਹ ਅਸੈਸਮੈਂਟ ਤੋਂ ਲੈ ਕੇ ਹੁਣ ਤੱਕ ਜਿਹੜੀ ਅੱਜ ਡਿਲੀਵਰੀ ਦਿੱਤੀ ਜਾ ਰਹੀ ਹੈ ਉਸ ਤੱਕ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਆਓ ਜਾਣਦੇ ਹਾਂ ਇਹਨਾਂ ਤੋਂ ਕਿ ਇਹ ਪੂਰਾ ਜਿਹੜਾ ਪ੍ਰੋਟੋਕਾਲ ਹੈ, ਪੂਰੀ ਜਿਹੜੀ ਲੇਆਊਟ ਕੀ ਹੈ। ਮੈਮ, ਜਿਹੜਾ ਅੱਜ ਕੀ ਕੀ ਸਮਾਨ ਦਿੱਤਾ ਜਾ ਰਿਹਾ ਹੈ ਤੇ ਕਿਸ ਹਿਸਾਬ ਦੇ ਨਾਲ ਇਹ ਵੰਡਿਆ ਜਾ ਰਿਹਾ ਹੈ?
ਹਾਂਜੀ, ਪਹਿਲੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰ, ਅਸੀਂ ICD ਦਾ CDPO ਦਫ਼ਤਰ ਖੰਨਾ ਤੋਂ ਆ। ਸਾਡੀ ਡਿਊਟੀ ਅਸੈਸਮੈਂਟ ਤੋਂ ਲੈ ਕੇ ਅੱਜ ਤੱਕ ਪੂਰੀ ਲੱਗੀ ਹੈ, ਪੂਰੇ ਕੈਂਪ ਦੀ ਅਸੀਂ ਡਿਊਟੀ ਨਿਭਾਈ ਹੈ। ਇਹ ਪਹਿਲਾ ਕੈਂਪ ਲੱਗਿਆ ਸੀ, ਅਸੈਸਮੈਂਟ ਹੋਈ ਸੀਗੀ ਆਪਣੇ ਸਿਵਲ ਹਸਪੀਟਲ ਖੰਨਾ।